ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਤੁਹਾਨੂੰ ਪਤਾ ਵੀ ਕੱਲ੍ਹ ਦਾ ਬਲੌਗ ਚੱਲ ਰਿਹਾ ਵੀ ਡਿੰਪਲ ਆਈ ਵੀ ਹੈ ਤੇ ਇਹਨਾਂ ਨੇ ਸਲਾਹ ਕਰੀ ਤੀ ਕੱਲ੍ਹ ਵੀ ਕਿਤੇ ਘੁੰਮਣ ਜਾਣਾ। ਅੱਜ ਐ ਹੈ ਦਿਨ ਐਤਵਾਰ ਤੇ ਬਾਕੀ ਜੀ ਬਾਰਾਂ ਤੱਕ ਕਿੰਨਾ ਟਾਈਮ ਹੋ ਗਿਆ ਮਨਜੀਤ? ਇੱਕ ਵੱਜਣ ਜਾ ਰਿਹਾ ਏ ਤੇ ਮੈਂ ਵੀ ਆ ਗਿਆ ਤਾਂ ਜੀ ਬਾਰਾਂ ਕੁ ਵਜੇ ਦੁਕਾਨ ਤੋਂ। ਤੇ ਪਹਿਲਾਂ ਤਾਂ ਮਿਲੋ ਜੀ ਮਨਜੀਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਕੀ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਇੱਧਰ ਜਾਂ ਬਾਹਰ ਦੇਸ਼ਾਂ ਵਿਦੇਸ਼ਾਂ ਤੋਂ ਜੁੜੇ ਹੋਏ ਸਾਰੇ ਮੇਰੇ ਵੀਰ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਲਓ ਜੀ, ਅੱਜ ਅਸੀਂ ਸੋਚੇ ਰਹੇ ਤੇ ਬੈਠੇ ਬੈਠੇ ਮੈਂ ਤੁਹਾਨੂੰ ਦੂਜੇ ਕੈਮਰੇ ਰਾਹੀਂ ਵੀ ਦਿਖਾਣਾ ਵਿਊ ਵੀ ਜਦੋਂ ਮੈਂ ਦੁਕਾਨ ਤੇ ਗਿਆ ਨਾ ਅੱਜ ਨੌ ਸਵੇਰ ਤੋਂ ਪੂਰੀ ਧੁੱਪ ਹੈ। ਮਨਜੀਤ ਕਹਿੰਦੀ ਘੁੰਮਣ ਵੀ ਜਾਣਾ, ਛੇਤੀ ਆ ਜੀ। ਮੈਂ ਠੀਕ ਹੈ। ਫਿਰ ਬੈਠੇ ਬੈਠੇ ਮੈਂ ਜਦੋਂ ਨਹਾ ਕੇ ਹਟਿਆ ਨਾ, ਇੰਨੀ ਗਰਮੀ ਆ ਗਈ, ਮੈਂ ਕਿਹਾ ਕੋਈ ਨਹੀਂ ਪਰਮਾਤਮਾ, ਜਦੋਂ ਅਸੀਂ ਜਾਣਾ ਸ਼ਾਇਦ ਅੱਜ ਵੀ ਦੋ ਕੁ ਵਜੇ ਤੇ ਤੁਰਨਾ ਤਾਂ ਜਦ ਮੀਂਹ ਪਾ ਲਈ ਭਾਈ। ਪਰ ਅੱਜ ਪਰਮਾਤਮਾ ਨੇ ਸਾਡੀ ਨੇੜੇ ਹੋ ਕੇ ਸੁਣ ਲਈ, ਬਾਰਾਂ ਸਾਢੇ ਬਾਰਾਂ ਤੋਂ ਹੀ ਮੀਂਹ ਚੱਲ ਪਿਆ। ਲੋ ਜੀ, ਹੁਣ ਨਾਲ ਬਣੇ ਰਹੋ, ਦਿਖਾ। ਅਸੀਂ ਛਾਤਰੀ ਵੀ ਕੱਢ ਲਈ। ਅੱਛਾ ਜੀ, ਰਾਣੀ ਸੁੰਦਰਾ ਵੀ ਅੱਜ ਧੋਤੀ ਦੀ। ਬਾਕੀ ਪਰਮਾਤਮਾ ਕਹਿੰਦਾ ਰਹਿੰਦਾ ਹੁੰਦਾ ਜਿਹੜਾ ਰਹਿ ਗਿਆ ਕੁਛ ਕੁਛ ਮੈਂ ਕਰ ਦਿੰਦਾ, ਹਨਾ ਮਨਜੀਤ? ਤੇ ਮਨਜੀਤ ਉਹਨਾਂ ਨੂੰ ਮੈਂ ਡਿਊਟੀ ਲਾ ਕੇ ਗਿਆ ਤਾਂ ਵੀ ਹਾਂ, ਇਹ ਵੀ ਗੱਲ ਹੈ।
ਹਾਂ, ਹੁਣ ਗਿਆ ਧੋਣਾ ਅਗਲਾ ਪਹਿਲਾਂ ਪਾ ਦਿੰਦਾ ਫੇਰ। ਸਾਰੀ ਗੱਡੀ ਅਸੀਂ ਧੋਈ ਹੈ।
ਹਾਂ ਦੇਖੋ ਜੀ, ਰੈਡੀ ਹੋਏ ਪਏ ਆ, ਬਸ ਮੀਂਹ ਆ ਗਿਆ ਜੀ।
ਨਾ ਮੈਂ ਹਜੇ ਰੈਡੀ ਹੋਣਾ, ਡਿੰਪਲ ਹੋ ਗਈ।
ਡਿੰਪਲ ਹੋਈ ਮਿਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਅੱਜ ਡਿੰਪਲ ਰੈਡੀ ਹੋਈ ਵੀ ਹੈ। ਤੇ ਮੈਂ ਵੀ ਕਿਹਾ ਵੀ ਬਾਈ ਜੇ ਮਨਜੀਤ ਉਹਨਾਂ ਨੇ ਕਿਹਾ ਕੁਛ, ਅਸੀਂ ਹੁਣ ਮਹੀਨੇ ਕਿਤੇ ਕਿਤੇ ਗਏ ਵੀ ਨਹੀਂ ਹਨਾ, ਉਹ ਮੱਥਾ ਮੁੱਥਾ ਟੇਕਿਆ ਨੇ ਜਾ ਕੇ ਬਿੰਦਰਾ ਗੁਰਦੁਆਰਾ ਸਾਹਿਬ ਵੀ ਤੁਹਾਨੂੰ ਦਿਖਾਈਏ ਨਜ਼ਾਰਾ ਫਿਰ ਬਾਹਰ ਦਾ ਵੀ। ਵਾਹ, ਪੂਰਾ ਮੀਂਹ ਪੈ ਰਿਹਾ ਜੀ ਇਸ ਟਾਈਮ। ਹਾਏ ਹਾਏ ਹਾਏ, ਮੈਂ ਕਹਿੰਦਾ ਜੀ ਨਜ਼ਾਰਾ ਆ ਗਿਆ। ਬਾਕੀ ਸਾਉਣ ਦੇ ਦਿਨ ਵੀ ਥੋੜ੍ਹੀ ਰਹਿ ਗਏ। ਚੱਲ ਰਿਹਾ ਜੀ ਪੰਤਾਲਾ। ਮੈਂ ਕਿਹਾ ਵੀ ਆਪਣੇ ਸਬਸਕ੍ਰਾਈਬਰਾਂ ਨੂੰ ਦਿਖਾ ਦਈਏ। ਹੁਣੀ ਆਇਆ ਜੀ ਜ਼ਿਆਦਾ ਤਾਂ, ਪਹਿਲਾਂ ਤਾਂ ਹਲਕੀ ਜਿਹੀ ਕਣੀਆਂ ਜਿਹੀਆਂ ਗੇਰ ਕੇ ਹਟ ਜਾਂਦਾ ਤਾ। ਉਹ ਵਾਹਿਗੁਰੂ ਮਹਾਰਾਜ। ਬਾਕੀ ਜੀ ਤਿੰਨ ਚਾਰ ਦਿਨ ਤੋਂ ਗਰਮੀ ਵੀ ਬਹੁਤ ਪਈ ਹੈ। ਇੱਕ ਅੱਜ ਕੱਲ੍ਹ ਹੁੰਬਜੇ ਦੇ ਦਿਨ ਹੈ, ਪਸੀਨਾ ਜਿਹਾ ਆਈ ਜਾਂਦਾ ਜੀ, ਉਹਦੇ ਕਰਕੇ ਵੀ ਕਹੇ ਰਹੇ ਤੇ ਸਭ ਕਹਿੰਦੇ ਮੀਂਹ ਪੈ ਲਵੇ ਜੇ ਇੱਕ। ਬਾਕੀ ਮੈਂ ਮਨਜੀਤ ਉਹਨਾਂ ਨੂੰ ਕਿਹਾ ਤਾ ਜੀ ਅੱਜ ਵੀ ਜੇ ਜਾਣਾ ਨਾ ਬਾਈ ਐਂ ਕਰ ਲਿਓ, ਗੱਡੀ ਧੋ ਲਿਓ, ਮੈਂ ਮਾੜਾ ਕੰਮ ਕਰ ਲੂੰਗਾ ਚੱਲ। ਤੇ ਹੁਣ ਕਰਦੇ ਗੱਲ ਮਨਜੀਤ ਉਹਨਾਂ ਨਾਲ। ਹਾਂ ਬਾਈ ਮਨਜੀਤ,
ਬਾਕੀ ਦੇਖਦੇ ਥੋੜਾ ਜਿਹਾ ਰੁਕ ਜਾਵੇ ਨਾ।
ਹਾਂ ਫੇਰ ਨਿਕਲਦੇ, ਚਲੋ ਕੋਈ ਨਹੀਂ।
ਜੇ ਸਾਰਾ ਦਿਨ ਪੈਂਦਾ ਰਿਹਾ ਫਿਰ ਜਾ ਨਹੀਂ ਹੋਣਾ ਭਾਈ।
ਹੂੰ ਹਾਂ ਬਾਈ ਡਿੰਪਲ, ਹੁਣ ਕੋਈ ਤੁਸੀਂ ਸਲਾਹ ਕਰਕੇ ਨਾ ਕੋਈ ਮੈਨੂੰ ਕਹਿ ਦਿਓ ਕਿਤੇ ਤਾਨਾ ਮਿਹਣਾ ਮਾਰ ਦਿਓ।
ਮੀਂਹ ਨੀ ਹਟਦਾ।
ਦੇਖੋ ਬਾਈ ਮੈਂ ਤਾਂ ਕਹਿ ਤੇ ਆ ਆ ਵੀ ਗਿਆ ਕਰਾਂ, ਠੀਕ ਨਹੀਂ?
ਨਹੀਂ ਫਿਰ ਹੈ ਚੱਲਦੇ ਮੀਂਹ ਵਿੱਚ ਵੀ ਨਹੀਂ ਨਾ ਜਾਣ ਹੋਣਾ।
ਹਾਂ ਬਿਲਕੁਲ ਇਹ ਵੀ ਹੈ। ਤੇ ਚਲੋ ਅੱਜ ਜਾਇਆ ਨੇ ਦੁਪਹਿਰੇ ਤੇ ਕਿਤੇ।
ਦੇਖਦੇ ਆ ਬਾਕੀ ਲੱਗਦਾ,
ਹੂੰ ਜਾਣਾ ਤਾਂ ਟਿੱਬੀ ਸਾਹਿਬ ਹੈ, ਗੁਰਦੁਆਰਾ ਸਾਹਿਬ ਮੱਥਾ ਟੇਕਣ ਰੋਪੜ ਜਾਣਾ ਜਣੋ।
ਦੇਖਦੇ ਹਾਂ ਕਿਆ ਕਰਦਾ। ਫਿਰ ਸਾਡਾ ਕੋਈ ਪਤਾ ਨਹੀਂ ਅਸੀਂ ਕਿੱਧਰ ਨੂੰ ਟੂਰ ਕੱਢ ਲਈਏ।
ਚੱਲ ਉਹ ਵੀ ਠੀਕ ਹੈ। ਕਹੇ ਨਹੀਂ ਕਰਦੇ ਸਿਆਣਿਆਂ ਦੀ ਇੱਕ ਕਹਾਵਤ ਤੀ, ਕਹਿੰਦੇ ਵੀ ਜਦੋਂ ਤੁਹਾਡੇ ਮੂਹਰੇ ਸੁੱਟਿਆ ਥਾਨ ਸਾਡੇ ਕਿੰਨੀ ਤੋਂ ਭਾਵੇਂ ਕੁਛ ਸਵਾ ਲਓ, ਹੈ ਕਿ ਨਹੀਂ? ਹੁਣ ਅਸੀਂ ਤਾਂ ਮੈਂ ਤਾਂ ਆ ਗਿਆ ਛੁੱਟੀ ਕਰਕੇ, ਭਾਵੇਂ ਜਿੱਧਰ ਮਰਜ਼ੀ ਨੂੰ ਲੈ ਜਿਓ, ਹੈ ਕਿ ਨਹੀਂ?
ਨਾ ਕੋਈ ਪਤਾ ਨਹੀਂ ਇਹ ਇੱਧਰ ਦਾ ਰੂਟ ਨਿਕਲਣਾ ਕਿ ਇੱਥੇ ਐ ਨਾ ਨਿਕਲਣਾ।
ਤੇ ਬਾਕੀ ਚੱਲ ਵੀ ਕਰੂੰਗੇ। ਹਾਂ ਇੱਕ ਗੱਲ ਹੈ ਜੀ, ਦੇਖੋ ਡਿੰਪਲ ਨੇ ਤਾਂ ਨਾ ਐ ਜਿਕਣਾ ਉਹ ਨਹੀਂ ਕਰਿਆ ਕਰਦੇ, ਸੂਟ ਦਿਖਾਏ ਕਰਦੇ ਆ, ਐਕਣਾ ਕਿੰਨੀ ਸੋਹਣੀ ਚੁੰਨੀ ਲੈ ਕੇ ਖੜੀ ਐ, ਕੱਦੀ ਖੜੀ ਐ ਨਾ।
ਮੀਂਹ ਨੂੰ ਦੇਖਦੇ ਅਸੀਂ ਵੀ ਮੀਂਹ ਨਾ ਹਟ ਜਾਵੇ।
ਹਾਂ ਹਾਂ ਬਾਈ ਮੈਨੂੰ ਨਾ ਅੱਜ ਕੋਈ ਵੀ ਦੋਸ਼ ਲਾਇਓ, ਮੈਨੂੰ ਨਾ ਕੁਛ ਵੀ ਕਿਹੋ ਵੀ ਹਾਂ ਤੂੰ ਲੈ ਗਿਆ ਨਹੀਂ ਤਾਂ ਬਹਾਨਾ। ਇਹ ਪਰਮਾਤਮਾ ਮੇਰਾ ਸਾਥ ਵੀ ਦਿੰਦਾ ਹੈ, ਕਿਸੇ ਤੇ ਠੰਡਾ ਜਿਹਾ ਤਾਂ ਕਰਤੇ ਆ, ਹੈ ਕਿ ਨਹੀਂ? ਹੈ ਮਨਜੀਤ?
ਲਾ ਲਾ ਪੱਖਾ ਲਾ ਲੈ।
ਇਹ ਦੇਖੋ ਜੀ ਇੱਕ ਹੋਰ ਵੀ ਗੱਲ ਹੈ, ਹੁਣ ਦੋ ਤਿੰਨ ਦਿਨ ਤੋਂ ਪੂਰੇ ਧੁੱਪ ਤੀ ਨਿਕਲਦੀ, ਗਰਮੀ ਤੀ, ਇਹ ਫਿਰ ਹੁਣ ਇੰਨੇ ਕੁ ਮੀਂਹ ਗੈਲ ਵੀ ਬਾਹਰ ਠੰਡਾ ਹੋ ਗਿਆ, ਪਰ ਅੰਦਰ ਪੂਰੀ ਉਹ ਗਰਮੈਸ਼ ਹੋ ਗਈ।
ਉਹ ਸ਼ੁਕਰ ਹੈ, ਸ਼ੁਕਰ ਹੈ,
ਪਰ ਇੱਕ ਹੈ ਮਨਜੀਤ, ਇੰਨੇ ਕੁ ਮੀਂਹ ਗੈਲ ਨਹੀਂ ਫਿਰ ਤਾਂ ਗਰਮੀ ਬਹੁਤ ਹੋ ਜਾਣੀ।
ਸ਼ੁਕਰ ਹੈ ਪੈ ਗਿਆ।
ਘੱਟੋ ਘੱਟ ਨਾ ਐਂ ਪਵੇ ਨਾ ਅੱਜ, ਚਾਹੇ ਘੰਟੇ ਬਾਅਦ ਆ ਜਾਵੇ ਫੇਰ ਇੰਨਾ ਕੁ ਫੇਰ ਕਰ ਜਾਵੇ, ਜਾਂ ਫਿਰ ਭਾਈ ਦੋ ਤਿੰਨ ਘੰਟੇ ਐਨ ਪਵੇ ਤਾਂ ਧਰਤੀ ਭੁੱਖੀ ਹੈ ਨਾ ਜਿਹੜੀ ਗਰਮੈਸ਼ ਹੈ ਤਾਂ ਚੱਕ ਹੋਣੀ ਉਹ, ਹੈ ਨੀ?
ਚੱਲ ਭੈਂ ਕਰ, ਦਸ ਕੁ ਮਿੰਟ ਰੁਕ ਜਾ।
ਹੂੰ ਹਾਂ ਹਾਂ ਦੱਸ ਕਿਉਂ? ਪਰ ਇੱਕ ਗੱਲ ਹੋਰ ਵੀ ਹੈ ਮਨਜੀਤ, ਇਹ ਜਿਹੜੇ ਸਾਉਣ ਦੇ ਮਹੀਨੇ ਹੁੰਦੇ ਨਾ, ਇਹਨਾਂ 'ਚ ਐ ਨਹੀਂ ਹੈ ਵੀ ਛਰਾਟੇ ਜੇ ਆ ਜਾਂਦੇ, ਕਈ ਵਾਰ ਬਹੁਤ ਤੇਜ਼ ਆਊਗਾ, ਕਈ ਵਾਰ ਜਦੀ ਰੁਕ ਜੇ ਵੀ ਜਾਂਦਾ, ਐ ਵੀ ਹੈ ਹਨਾ।
ਦਸ ਮਿੰਟ ਰੁਕ ਜਾ। ਹੁਣ ਤਾਂ ਮੈਨੂੰ ਐਂ ਲੱਗਦਾ ਵੀ ਹਾਲੇ ਮਾਰੇ ਖਾਸੇ ਤੇਰੇ ਪਊਗਾ।
ਹਾਂ ਡਿੰਪਲ ਤੂੰ ਵੀ ਕੋਈ ਗੱਲਬਾਤ ਸੁਣਾ ਦੇ ਬਾਈ।
ਤੁਸੀਂ ਘੁੰਮਣ ਜਾਣਾ ਕਿ ਤਿਆਰੀ ਸੀ ਵੀ ਮੀਂਹ ਹਟਾ ਦੋ।
ਹੈਂ?
ਮੀਂਹ ਨਹੀਂ ਹਟਦਾ ਸੀ, ਘੁੰਮਣ ਜਾਣਾ।
ਹਾਂ ਇਹ ਵੀ ਹੈ। ਤੇ ਚਲੋ ਠੀਕ ਹੈ ਜੀ, ਫਿਰ ਬਾਅਦ ਚ ਮਿਲਦੇ ਹਾਂ। ਅਸੀਂ ਸੋਚਿਆ ਵੀ ਮਾੜਾ ਕੁ ਆਪਣੇ ਸਬਸਕ੍ਰਾਈਬਰਾਂ ਨੂੰ ਦਿਖਾ ਦਈਏ ਵੀ ਸਾਡੇ ਕਿੰਨੀ ਵੀ ਲੱਗ ਗਿਆ ਮੀਂਹ ਪੈਣ, ਹੋ ਗਿਆ ਠੰਡਾ ਜਿਹਾ, ਹੈ ਕਿ ਨਹੀਂ ਮਨਜੀਤ?
ਹੂੰ।
ਹੂੰ। ਤੇ ਇੱਕ ਹੋਰ ਵੀ ਹੈ ਜੀ ਚੱਕਰ, ਪਿਛਲੀ ਵਾਰ ਨਾ ਮਨਜੀਤ ਮੇਤੇ ਨਾ ਗੱਡੀ ਇਹ ਟੀਨਾਂ ਦੇ, ਜਦ ਹੁਣ ਪਹਿਲਾਂ ਕਰਨ ਨੂੰ ਲਿਜਾਂਦੇ ਤੇ ਨਾ ਗੱਡੀ ਐਨ ਟੀਨਾਂ ਦੇ ਸੀਧ ਵਿੱਚ ਤੀ, ਉਹ ਉੱਪਰੋਂ ਕੋਈ ਜਰ ਜੁਰ ਗਈ ਆ ਉੱਧਰ ਲਾਗ।
ਨਹੀਂ, ਉਹ ਮਿੱਟੀ ਜ਼ਿਆਦਾ ਉਹ ਹੈ।
ਹਾਂ ਜਾਂ ਫਿਰ ਮਿੱਟੀ ਉਹਦੇ ਅੰਦਰ ਚੁੱਕਣੀ ਜੀ ਮਿੱਟੀ ਆ ਲਾਲ ਜੀ ਕੋਈ, ਹਨਾ?
ਹਾਂ, ਚੁੱਕਣੀ
ਜਾਂ ਤਾਂ ਫਿਰ ਜਦ ਹਿਮਾਚਲ ਗਏ ਤੇ ਨਹੀਂ ਟਾਇਰਾਂ ਟੂਰਾਂ ਨੇ ਮਾਰੀ ਵੀ ਹੈ, ਹਨਾ?
ਆ ਹੁਣ ਨਾ ਉੱਥੇ ਦੂਈ ਤਰ੍ਹਾਂ ਹੀ ਧਵਾ ਹੋਣੀ ਹੈ।
ਹਾਂ ਮੇਰੀ ਸਲਾਹ ਬਣਦੀ ਵੀ ਰਵਿੰਗ।
ਉਹ ਰਬਿੰਗ ਕਰਾ ਦੇਵੇ ਨਾ, ਐਨ ਸਾਫ਼ ਕਰ ਦੇਣੀ ਉਹਨੇ, ਵਾਈਟ ਹੋ ਜਾਣਾ ਨਾ ਐਨ, ਜਿੱਕਣਾ ਉਹ ਦਾਗ ਨਹੀਂ ਪੈ ਗਏ ਉਹ ਸਭ ਚੱਕੇ ਜਾਣੇ।
ਨਾ ਤਾਂ ਬਾਈ ਬਥੇਰਾ ਸਾਫ਼ ਕਰਿਆ ਉਹਦਾ, ਸਰਫ ਸ਼ੈਂਪੂ ਵੀ ਪਾਇਆ ਅਸੀਂ ਤਾਂ।
ਅੱਛਾ, ਕਮਾਲ ਕਰਤੀ। ਚਲੋ ਕਹਿ ਨਹੀਂ ਕਰਦੇ।
ਐ ਨਾ ਭਾਲਿਓ ਹੁਣ ਵੀ ਅਸੀਂ ਉਹਨਾਂ ਵਰਗੀ ਗੱਡੀਆਂ ਧੋ ਦਿੰਨੇ ਆ, ਬਸ ਕਦੇ ਸਾਫ਼ ਕਰੀ।
ਨਹੀਂ, ਇੱਕ ਗੱਲ ਹੋਰ ਵੀ ਹੈ ਮਨਜੀਤ, ਮੈਂ ਤਾਂ ਉਹ ਲੱਗਿਆ ਤਾਂ ਗੱਲ ਕਰਨ, ਕਹਿੰਦੇ ਨਹੀਂ।
ਗੱਡੀ ਧੋਈ ਅਸੀਂ, ਪੰਜ ਸੌ ਰੁਪਇਆ ਦੇ ਦਿਓ ਹੁਣ।
ਹੂੰ ਪੰਜ ਸੌ ਤਾਂ ਉੱਥੇ ਉਹ ਲੈਂਦੇ ਹੀ ਨਹੀਂ, ਤਿੰਨ ਸੌ ਰੁਪਇਆ ਲੈਂਦੇ ਨਾ, ਦੋ ਸੌ ਢਾਈ ਸੌ ਵੈਕਿਊਮ ਮਾਰ ਕੇ।
ਹਾਂ, ਤੇ ਉਹ ਹੋਰ ਹੋਣੇ ਕੋਈ, ਸਾਡਾ ਤਾਂ ਇਹੀ ਰੇਟ ਹੈ।
ਅੱਛਾ ਐਂ ਦੱਸੋ, ਮੇਰੀ ਗੱਲ ਸੁਣੋ, ਬਾਹਰ ਤੇ ਤਾਂ ਚਲੋ ਪ੍ਰਮਾਤਮਾ ਨੇ ਵੀ ਧੋਤੀ, ਅੰਦਰ ਵੈਕਿਊਮ ਮਾਰਿਆ ਤੁਸੀਂ?
ਹਾਂ, ਸਾਰਾ ਕੁਝ ਕਰਕੇ ਆਏ।
ਫੇਰ ਤਾਂ ਮੰਨ ਲਈਏ। ਅੰਦਰ ਡੈਸ਼ਬੋਰਡ 'ਤੇ ਮਾਰਿਆ ਕੱਪੜਾ ਐਨ?
ਉਹ ਅੰਦਰ ਦਾ ਸਾਫ਼ ਪਈ ਹੈ, ਸ਼ੀਸ਼ੇ ਲੱਗੇ ਹੋਏ ਆ।
ਡਿੰਪਲ ਦੱਸੂ ਸੱਚ, ਟਾਕੀ ਖੋਲੀ ਤੀ ਕੋਈ? ਹਾਂ, ਟਾਕੀ ਤਾਂ ਨਹੀਂ ਖੋ ਬਾ, ਫਿਰ ਰੁਪਈਆ ਡੇਢ ਸੌ ਹੀ ਰਹਿ ਗਿਆ, ਸੌ ਉਹ ਵੀ ਹੁਣ ਰਿਹਾ ਨਹੀਂ। ਪ੍ਰਮਾਤਮਾ ਕਹਿੰਦਾ ਮੈਂ ਧੋਤੀ ਹੈ ਕਿ ਨਹੀਂ? ਇੱਧਰ ਨੂੰ ਆ ਜਾ।
ਵਿੱਚ ਤੇ ਨਹੀਂ ਗੰਦੀ ਹੈਗੀ ਉਹ, ਵਿੱਚ ਤੇ ਸਾਫ਼ ਹੈ।
ਹੂੰ ਅੱਛਾ, ਨਾ ਉਹ ਕੱਪੜਾ ਕੁੱਪੜਾ ਜਿਹਾ ਮਾਰ ਲੂੰਗਾ ਇੱਕ ਵਾਰ, ਹਨਾ।
ਹਮ। ਬਸ ਜਾਣ ਲੱਗੇ ਉਹਦੇ ਨਾਲ।
ਤੇ ਉਹ ਬੀਬਾ ਕੈਸ਼ ਕੂਸ਼ ਐ ਤਾਂ ਬੀਬਾ ਭੱਠਲਾ ਆਪਣੇ ਨਾਲ ਡਿੰਪਲ ਆ, ਘਬਰਾਣੇ ਦੀ ਤਾਂ ਲੋੜ ਹੀ ਨਹੀਂ ਹੈ, ਕੱਢੂਗੀ ਹੁਣ ਪੈਸੇ ਤਾਂ ਐ ਤੱਕ ਐਤਕੀ। ਪਰ ਇੱਕ ਹੋਰ ਕਰ, ਐਤਕੀ ਪੈਸੇ ਇੰਨੇ ਹੈ ਹੀ ਨਹੀਂ ਤੇ ਹਨਾ।
ਕਿਆ ਕਰਾਂ, ਹੱਥ ਟੈਟ ਹੋ ਗਿਆ।
ਹੂੰ ਹੱਥ ਟਾਈਟ ਹੋ ਗਿਆ, ਸਿਆਣਿਆਂ ਵਾਂਗ ਕਹਿ ਰਹੀ, ਕਹਿੰਦੀ ਕਿਆ ਕਰਾਂ, ਹੱਥ ਹੱਥ ਟਾਈਟ ਹੋ ਗਿਆ। ਚਲੋ ਇਹ ਵੀ ਲਓ ਜੀ, ਮੈਂ ਕਹੇ ਰਿਹਾ ਤਾਂ ਵੀ ਪਾਊਗਾ ਹੁਣ ਚੱਕ ਦੇ ਕੰਮ ਨੂੰ ਪ੍ਰਮਾਤਮਾ। ਸਾਨੂੰ ਤਾਂ ਟੀਨਾਂ ਤੇ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਮੀਂਹ ਹੈ, ਹਨੀ ਹੈ ਕਿ ਨਹੀਂ?
ਤਾਂ ਉਹ ਪੈਂਦਾ ਵੀ ਦੇ ਰਹੇ ਖਾਸਾ ਹੈ।
ਹੂੰ ਤੇ ਬਾਕੀ ਗੱਲ ਇਸ ਤਰ੍ਹਾਂ ਹੈ ਵੀ ਜੇ ਜਾਣਾ ਹੈ ਤਾਂ ਕੋਈ ਚੱਕਰ ਵੀ ਨਹੀਂ, ਆਪਾਂ ਨੇ ਤਾਂ ਗੱਡੀ 'ਚ ਬਹਿ ਜਾਣਾ, ਪਰ ਚੱਲੂਗੇ ਮਾੜਾ ਟਾਈਮ ਤਾਂ ਬਾਹਲਾ ਪਿਆ ਜੇ ਤਾਂ, ਅੱਗੇ ਤਿੰਨ ਚਾਰ ਵਜੇ ਤੁਰਦੇ ਤੇ।
ਦੇਖਦੇ ਹਾਂ ਕਿੰਨੇ ਵਜੇ ਤੱਕ ਹੋਗਾ।
ਹੈਂ ਹਾਂ, ਬਾਕੀ ਬੁੱਗਾ ਆਇਆ ਤਾਂ ਅੱਜ, ਉਹ ਵੀ ਕਹਿ ਰਿਹਾ ਤਾਂ, ਕਹਿੰਦਾ ਵੀ ਹੋ ਕੇ ਜਾਇਓ ਜੇ ਜਾਣਾ ਤੁਸੀਂ, ਮਿਲ ਜਿਓ ਕਹਿੰਦਾ।
ਆਬੂ ਅਭੀ ਬਿਮਾਰ ਹੋਈ ਸੀ ਨਾ।
ਹਾਂ, ਬੂਆ ਵੀ ਬਿਮਾਰ ਆਈ, ਉਹਦੀ ਖਬਰਸਾਰ ਲੈ ਆਉਂਗੇ। ਕੱਲ੍ਹ ਦੀ ਹੈ ਢਿੱਲੀ ਹੋਈ ਵੀ ਜ਼ਿਆਦਾ ਹੈ,
ਹੂੰ।
ਕਹਿ ਰਿਹਾ ਤਾਂ, ਕਹਿੰਦਾ ਲੈ ਕੇ ਜਾਣੀ ਹੈ।
ਇਨਫੈਕਸ਼ਨ ਇਨਫੈਕਸ਼ਨ ਹੋ ਗਈ ਮੈਨੂੰ ਲੱਗਦੀ ਫੇਰ।
ਹਾਂ, ਅੱਜ ਕੱਲ੍ਹ ਬਾਈ ਚੱਲ ਰਿਹਾ ਇਹ ਕੰਮ ਇਨਫੈਕਸ਼ਨ ਵਾਲਾ ਤਾਂ, ਕਿਉਂ ਮੌਸਮ ਇਹੋ ਜਿਹੀ ਆਹ ਬੇਕਾਰ,
ਉਹ ਆਣ ਬਹੁਤ ਛੇਤੀ ਕਰਦੀ ਇਨਫੈਕਸ਼ਨ।
ਉਹ ਬਜ਼ੁਰਗ ਸਰੀਰ ਹੈ, ਕੁਛ ਖੁਰਾਕ ਨਹੀਂ ਉਨੀ ਹੈ ਪਹਿਲਾਂ ਵਾਂਗ। ਜੇ ਆਪਣਾ ਸਰੀਰ ਹੈ ਜਿੱਕਣਾ ਹੁਣ ਸਾਡੇ ਆ, ਅਸੀਂ ਜਵਾਨੀ ਪਹਿਰੇ 'ਚ ਹੈ, ਉਹ ਤੇ ਬਾਅਦ ਹੈ, ਚਲੋ ਸਾਡਾ ਸਰੀਰ ਐਨ ਖਾ ਜੇ ਆਪਾਂ ਖਾਂਦੇ ਪੀਂਦੇ ਹੈ, ਔਕਣੀ ਪਚਾਉਂਦਾ ਵੀ ਹੈ ਤਾਂ ਸਹੀ ਹੁੰਦਾ ਹੈ। ਕਹਿਣ ਦਾ ਭਾਵ ਵੀ ਮਾੜਾ ਕਿ ਸਰੀਰ 'ਚ ਜਾਨ ਹੁੰਦੀ ਬਿਮਾਰੀਆਂ ਨਾਲ ਲੜਨ ਲਈ।
ਜਾਨ ਹੋਏ ਨਾ ਸਰੀਰ ਮਾ ਫਿਰ ਕੋਈ ਚੱਕਰ ਨਹੀਂ। ਕੁਛ ਅੱਜ ਕੱਲ੍ਹ ਪਸੀਨੇ ਜਿਹੇ ਆਈ ਜਾਂਦੇ ਆ, ਉਹਦੇ ਕਰਕੇ ਵੀਕਨੈਸ ਹੋਈ ਜਾਂਦੀ ਹੈ।
ਲੈ ਮੈਨੂੰ ਰਾਤ ਨੂੰ ਬਈ ਤੁਸੀਂ ਸਾਰੇ ਸੁੱਤੇ ਪਏ ਹੁੰਦੇ, ਮੈਂ ਤਾਂ ਕਦੇ ਉੱਥੇ ਬੈਠ ਕੇ ਕਦੇ ਇੱਥੇ ਬੈਠ ਜਾਂਦੀ ਆ ਕੋਈ।
ਹੂੰ ਹੁਣ ਕਰਿਆ ਵੀ ਕਿਆ, ਜਦ ਹੱਦ ਤੇ ਵੱਧ ਗਰਮੀ ਹੈ। ਇਹ ਦੋ ਦਿਨ ਤਾਂ ਬਹੁਤ ਬੁਰਾ ਹਾਲ ਰਿਹਾ। ਕੱਲ੍ਹ ਦੇਖਿਆ ਕਿੰਨੀ ਧੁੱਪ ਚੜੀ ਹੈ ਤਿੱਖੀ।
ਰਾਤ ਨੂੰ ਪੈ ਕੂਲਰ ਮੂਹਰੇ ਪੈ ਕੇ ਤੁਹਾਨੂੰ ਤਾਂ ਨਹੀਂ ਗਰਮੀ ਆਉਂਦੀ? ਮੈਨੂੰ ਐ ਆਂਦੀ ਉੱਪਰ ਦੀ ਨਾ, ਪਤਾ ਨਹੀਂ ਮੈਂ
ਆਂਦੀ ਆਂਦੀ ਹੈ ਹੁਣ ਇਹ ਮਹੀਨੇ ਹੀ ਇਹੋ ਜਿਹੇ ਐ ਦੀਵਾਲੀ ਤੱਕ।
ਗੁੱਸਾ ਆ ਜਾਂਦਾ ਮੈਨੂੰ ਤਾਂ।
ਹਾਂ, ਡਿੰਪਲ ਨੂੰ ਤਾਂ ਨਹੀਂ ਆਉਂਦਾ ਗੁੱਸਾ?
ਨਹੀਂ
ਡਿੰਪਲ ਕੱਲੀ ਉਹ ਬੈਠੀ ਸੋਚੀ ਜਾਂਦੀ, ਕਿਆ ਸੋਚੀ ਜਾਂਦੀ।
ਸੋਚਣਾ ਯਾਰ।
ਇੱਕ ਹੋਰ ਤੁਹਾਨੂੰ ਦੱਸ ਦਿੰਦੇ ਜੀ, ਡਿੰਪਲ ਦਾ ਇਹੋ ਜਿਹਾ ਕੰਮ ਹੈ, ਅੱਜ ਸਵੇਰੇ ਮੈਂ ਵੀ ਦੇਖੀ ਹੈ, ਜਦ ਐਂ ਹੁੰਦਾ ਨਾ ਵੀ ਸੱਤ ਵੱਜ ਗਏ, ਹੁਣ ਮਨਜੀਤ ਲੱਗੀ ਕੰਮ ਕਰਨ ਨੂੰ ਉੱਠਣ, ਉਹ ਤੇ ਪਹਿਲਾਂ ਭੱਜ ਕੇ ਵੜ ਜਾਂਦੀ ਰਸੋਈ 'ਚ ਵੀ ਤੂੰ ਹੁਣ ਬੈਠ, ਤੂੰ ਹੁਣ ਕਹਿਣਾ ਉਹਦੇ ਛੁੱਟੀਆਂ ਕੱਟਣ ਆਈ ਐ, ਹੈ ਕਿ ਨਹੀਂ?
ਹਾਂ ਵੀ ਤੂੰ ਰੈਸਟ ਕਰ ਲੈ ਉਹਦੇ ਨਾਲ।
ਹਾਂ, ਪਰ ਇੱਕ ਗੱਲ ਹੈ, ਜਿਹੜਾ ਬੰਦਾ ਜਿੰਨਾ ਕੁ ਘਰਾਂ ਕੰਮ ਕਰਦਾ ਹੁੰਦਾ ਨਾ, ਉਹਦਾ ਹੱਥ ਉਹਦਾ ਸਰੀਰ ਉੱਕਣਾ ਹੀ ਬਣ ਜਾਂਦਾ, ਉਨਾ ਕੁ ਤਾਂ ਉਹਨਾਂ ਕਰਨਾ ਹੀ ਕਰਨਾ। ਪਰ ਅਸੀਂ ਤਾਂ ਬਾਈ ਕਹਿੰਦੇ ਇਹਨੂੰ ਵੀ ਆਪਣਾ ਦੋ ਚਾਰ ਦਿਨ ਛੁੱਟੀਆਂ, ਜਿੰਨੇ ਦਸ ਦਿਨ ਕੱਟਣ ਆਈ ਐ।
ਹਾਂ ਬੜੀ ਸੋਹਣੀ ਪਈ ਸੀ।
ਹਾਂ, ਮੈਂ ਦੇਖਿਆ
ਮੈਂ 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 ਕਿਹਾ ਚੱਲ ਉੱਠ ਕੇ ਮੈਂ ਹੋ ਜਾਣਾ ਉੱਠ ਕੇ ਬਣਾ ਲਾ।
ਜਾਂ ਮਨਜੀਤ ਨੇ ਕਿਹਾ, ਕਹਿੰਦੀ ਵੱਜ ਗਏ ਸੱਤ ਬਈ, ਲੈ ਚਲੋ ਉੱਠੀਏ। ਫਿਰ ਭੱਜ ਕੇ ਪਹਿਲਾਂ ਵੜ ਗਈ, ਜਾ ਕੇ ਭਾਂਡੇ ਲੱਗ ਗਈ ਧੋਣ।
ਮੈਂ ਐਂ ਦੇਖਦੀ ਆ ਕੱਲ ਉੱਠ ਕੇ ਜਾਂਦੀ ਆ, ਮੈਂ ਵੀ ਪੜਾ ਜਾ ਕੇ ਰਸੋਈ ਮਾ।
ਹਾਂ ਨਾ ਚਲੋ ਠੀਕ, ਇੱਕ ਗੱਲ ਹੈ, ਕੰਮ ਕਰਨਾ ਚਾਹੀਦਾ ਆਪਣੇ ਘਰ ਦਾ, ਕਿਉਂਕਿ ਕੱਲ੍ਹ ਨੂੰ ਦੇਖੋ ਵਿਆਹ ਵੀ ਹੋਣੇ ਆ, ਫਿਰ ਉੱਥੇ ਜਾ ਕੇ ਇਹਨੂੰ ਕੋਈ ਕਠਿਨਾਈ ਨਹੀਂ ਆਊਗੀ, ਹੈ ਕਿ ਨਹੀਂ?
ਓਕੇ।
ਨਾਲੇ ਕੰਮਕਾਰ ਆ ਜਾਂਦੇ, ਸਬਜ਼ੀ ਬਣਾਉਣੀ।
ਚਾਚੀ ਵੀ ਤਾਂ ਕਹਿ ਰਹੀ ਸੀ, ਕਹਿੰਦੀ ਇਹ ਕਾਹਤੇ ਲਾਈ ਸੀ ਸਾਰੀ ਗਰਮੀ ਵਿੱਚ।
ਹਾਂ, ਹੁਣ ਅਸੀਂ ਤੱਕ
ਮਾਂ ਮੈਂ ਕਿੱਥੇ ਲਾਈ, ਆਪੇ ਨੀ ਦਿਖਦੀ ਇਹ।
ਹੁਣ ਇਹਨੂੰ ਟਾਈਮ ਟੇਬਲ ਦਾ ਪਤਾ ਲੱਗ ਗਿਆ। ਨਾ ਨਾ ਵੈਸੇ ਇੰਨਾ ਕੰਮ ਵੀ ਨਹੀਂ, ਫਿਰ ਵੀ ਚੱਲ ਦੋਏ ਜਣੀਆਂ ਰਲ ਕੇ ਵੀ ਕਰ ਲੂੰਗੇ, ਉਹ ਵੀ ਕੋਈ ਉਹ ਨਹੀਂ, ਨਾਲੇ ਦਿਲ ਲੱਗ ਜਾਂਦਾ।
ਨਾ ਮੈਂ ਇਹਨੂੰ ਐ ਕਹਿ ਰਹੀ ਹਾਂ, ਰੋਟੀ ਨੂੰ ਤਾਂ ਐ ਚਿੰਬੜਦੀ ਜਾ ਕੇ ਨਾ, ਮਾਂ ਰੋਟੀ ਵੀ ਮੈਨੂੰ ਬਣਾ ਲੈਣ ਦਿਆ ਕਰ।
ਹੂੰ
ਤੇ ਮੈਂ ਕਿਹਾ ਪਿੱਛੇ ਐ ਐ ਹੋਈ ਜਾਂਦਾ ਬਾਅਦ ਵਿੱਚ, ਹਾਂ ਵੀ ਇੰਨੇ ਦਿਨ ਐ ਨੀ ਬਣਦੀ ਸੀ, ਅੱਜ ਆਦਤ ਕਰਨੀ ਪੈਂਦੀ, ਆਦਤ ਪੈ ਜਾਂਦੀ ਹੈ।
ਬਾਕੀ ਹਾਂ ਇਹ ਤਾਂ ਹੈ। ਹੂੰ ਚਲੋ ਬਾਕੀ ਗੱਲ ਐਂ ਵੀ ਹੈ, ਇਹਨੂੰ ਆ ਵੀ ਦੱਸਦੀ ਵੀ ਕਹਦੇ ਵੀ ਜਦ ਰੋਟੀਆਂ ਬਣਾਉਂਦੇ ਪੱਖਾ ਲੱਗਦਾ, ਉਹ ਤੋਂ ਊਂ ਕੋਈ ਕੰਮ ਕਰਨਾ ਹੈ ਤਾਂ ਬਾਈ ਪੱਖਾ ਲੱਗਣਾ ਹੈ, ਨਹੀਂ ਬਾਈ ਆਪਣਾ ਨਾ ਦੋ ਚਾਰ ਰੋਟੀਆਂ ਤਾਰ ਕੇ ਕੂਲਰ ਮੂਹਰੇ ਜ਼ਰੂਰ ਆ ਜੇ ਕਰ, ਠੀਕ ਨਹੀਂ? ਲਓ ਜੀ, ਮੀਂਹ ਨਾਲ ਤਾਂ ਐਨ ਰੇਲ ਬਣਾਤੀ ਅੱਜ ਪਰਮਾਤਮਾ ਨੇ, ਐਨ ਪੂਰਾ ਫੁੱਲ ਮੀਂਹ ਪੈ ਰਿਹਾ ਜੀ, ਫੁੱਲ। ਆ ਲਓ ਜੀ, ਸਾਡੇ ਕੋਲ ਕਾਕਾ ਆਇਆ ਇੱਕ ਛੋਟਾ ਜਿਹਾ, ਇਹ ਸਾਡੀ ਭਾਣਜੀ ਹੈ, ਸਾਡੀ ਸਿਸਟਰ ਦੀ ਗੁੱਡੀਆ, ਇਹ ਦੂਜੀ ਦੀ ਹੈ ਆਪਣੇ ਜਿਹੜੀ ਗੀਗੇ ਮਾਜਰੇ ਤੋਂ ਉੱਥੇ ਕਿੱਥੇ ਵਿਆਹ ਹੋਈ ਤੀ, ਅੰਬਾਲੇ ਕਿ ਨਹੀਂ?
ਇਹ ਦੂਈ ਸਿਸਟਰ ਦੀ। ਹਾਂ,
ਹਾਂ, ਜਿਹੜੀ ਆਪਣੀ ਪਿੰਦੂ ਆਂਦੀ ਹੈ ਇੱਕਣੀ, ਇੱਕ ਚਾਚਾ ਸਾਡਾ ਉੱਥੇ ਰਹਿੰਦਾ ਨਾ ਗੀਗੇ ਮਾਜਰਾ, ਉਹਦੀ ਗੁੜੀ ਦੀ ਗੁੜੀਆ ਦੀ ਗੁੱਡੀਆ ਏ ਛੋਟੀ ਜੀ।
ਉਹਦੇ ਸਹੁਰਿਆਂ ਦਾ ਨਾਮ ਨਹੀਂ ਨਾ ਮੈਨੂੰ ਪਤਾ ਹੈਗਾ।
ਆ ਆ ਉਹ ਕਿੱਦਾਂ ਲੈ ਵੀ ਇਹਨੂੰ ਦੇ ਤਿਆ ਮੈਂ ਗੁੱਡਾ, ਇਹ ਖੇਲਣ ਲੱਗ ਗਈ। ਇਹ ਹਨੀ ਕਿਆ ਏ?
ਕਾਲਾ ਵੀ ਤਾਂ ਸਾਡਾ।
ਓਏ ਨੂਰ,
ਓਏ ਨਾਲੇ ਅੱਜ ਪਹਿਲਾ ਦਿਨ ਹੈ, ਹੈਨਾ?
ਨੂਰ, ਨੂਰ, ਨੂਰ।
ਪਹਿਲਾ ਦਿਨ। ਓਏ ਬਹੁਤ ਸਾਊ ਹੈ ਜੀ ਗੁੱਡੀਆ।
ਊ ਕਰਦੀ ਤਾਂ ਹੈਗਾ ਜੀ ਊ।
ਹੁਣ ਨਾ ਇਹਨੂੰ ਉਹ ਮਿਲ ਗਿਆ ਨਾ ਗੁੱਡੇ ਦੇ ਹੱਥ ਵਿੱਚ, ਇੱਕ ਤਾਂ ਡੱਬੂ ਜਿਹਾ ਬਣਾਇਆ ਵਾ, ਇੱਕ ਮੱਕੀ ਜੀ ਹੈ।
ਨੂਰ ਓਏ,
ਹਾਂ ਹਾਂ ਮਸਤ ਹੋਰੀ ਮਸਤ ਹੋਰੀ।
ਦਿਖਦੀ ਤਾਂ ਹੈ ਨਹੀਂ
ਹੈਂ
ਨੂਰ।
ਹਾਂ ਤਾੜੀ ਜੀ ਮਾਰ।
ਓਏ ਓਏ,
ਓਏ ਓਏ ਨਾ ਬਈ ਗੰਦਾ ਬੱਚਾ।
ਕੱਜ ਦੋ ਮੂੰਹ ਮਿੱਠੇ।
ਹਾਂ ਉਹ ਗਿਰ ਨਾ ਜਾਵੇ ਪਿੱਛੇ ਨੂੰ।
ਓਏ ਅਵਨੂਰ, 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 ਉਧਰ ਉਧਰ।
ਨਾ ਗੰਦਾ ਬੱਚਾ, ਨਾ ਗੰਦਾ ਬੱਚਾ, ਨਾ ਗੰਦਾ ਬੱਚਾ, ਗੰਦਾ ਬੱਚਾ।
ਦੇਖੀ ਜਾਣ ਕੇ ਕਰਦੀ।
ਇਹ ਮੋਰ ਹੈ ਆਪਣਾ, ਰੋਜ਼ ਸਵੇਰੇ ਵੀ ਪੰਜ ਵਜੇ ਤੇ ਟੀਨਾ ਪਰ ਆ ਕੇ ਉਤਰਦਾ। ਤੇ ਮੈਨੂੰ ਐਂ ਲੱਗਦਾ ਵੀ ਕਰਨ ਦੀ ਗੱਲ ਸਹੀ ਹੈ, ਪਿੱਛਾ ਮੋਰ ਨਹੀਂ ਨਾ ਆਂਡੇ ਉਂਡੇ ਦੇ। ਇਹ ਦੇਖੋ ਬੈਠਿਆ ਜੀ,
ਜਦੋਂ ਨੂੰ ਤਾਂ ਪੈਣਾ ਇਹਨੇ ਤਾਂ ਕੰਮ ਕਰਦੇ ਪੈਣਾ।
ਕਿੰਨਾ ਨਾਈਸ ਹੈ ਜੀ, ਬਹੁਤ ਸੋਹਣਾ ਪੰਛੀ ਹੈ ਜੀ ਇਹ ਪੰਛੀ, ਇੰਨਾ ਸੋਹਣਾ ਨਾ, ਇਹਦੇ 'ਚ ਰੰਗ ਕਿੰਨੇ, ਕਿਆ ਕੁਦਰਤ ਨੇ ਇਹਨੂੰ ਵੱਖਰੀ ਉਹ ਜਿਕਣਾ ਕਹਿ ਨਹੀਂ ਦਿੰਦੇ, ਪਰਮਾਤਮਾ ਨੇ ਵਿਹਲਾ ਬੈਠ ਕੇ ਬਣਾਇਆ ਇਹਨੂੰ। ਉਹ ਕਲਗੀ ਵੀ ਉੱਪਰ ਹੈ। ਇੱਕ ਕਹਾਵਤ ਕਹਿੰਦੇ ਕਹਿੰਦੇ ਵੀ ਆਪਣੇ ਪੈਰਾਂ ਨੂੰ ਦੇਖ ਕੇ ਰੋਂਦਾ ਏ। ਇਹ ਦੱਸਿਓ ਗੱਲ ਸੱਚੀ ਹੈ ਵੀ ਮੈਨੂੰ ਪੈਰ ਸਹੀ ਨਹੀਂ ਦੇ ਰੱਬ ਨੇ। ਹੋਰ ਕਿੰਨਾ ਸੋਹਣਾ ਦੇਖੋ, ਨੀਲੀ ਗਰਦਨ, ਕਲਗੀ, ਔਰ ਬੜੇ ਬੜੇ ਖੰਭ। ਆਪਾਂ ਤੇ ਅੱਜ ਦੁਕਾਨ ਤੇ ਕੰਮ ਚੱਲ ਰਿਹਾ ਪਰਸੋਂ ਦਾ, ਤੇ ਹੁਣ ਤੁਹਾਨੂੰ ਪਤਾ ਜੀ, ਤੇ ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਤੁਹਾਨੂੰ ਪਤਾ ਆਪਣਾ ਬਲੌਗ ਚੱਲ ਰਿਹਾ ਜੀ। ਕੱਲ੍ਹ ਐਤਵਾਰ ਤਾਂ ਜੀ ਜਾਣਾ ਤਾਂ ਕਿਤੇ ਮੱਥਾ ਟੇਕਣ ਜੀ ਆਪਾਂ ਗੁਰਦੁਆਰਾ ਸਾਹਿਬ ਰੋਪੜ ਕਿੰਨੀ, ਤੇ ਫਿਰ ਆਪਣੇ ਆ ਗਏ ਤੇ ਜੀ ਰਿਸ਼ਤੇਦਾਰ, ਜਿਹਦੇ ਕਰਕੇ ਜੀ ਫਿਰ ਤੁਹਾਨੂੰ ਬਲੌਗ ਮੈਨੂੰ ਇਹ ਟਰੈਕਟਰ ਦਾ ਦੇਣਾ ਪਿਆ। ਚਲੋ ਕੋਈ ਨਹੀਂ, ਇਹ ਮਸਲੇ 'ਤੇ ਵੀ ਗੱਲ ਕਰ ਲਈਏ। ਜਦੋਂ ਨਾ ਜੀ ਕਹਿੰਦੇ ਸੱਠ ਦੀਆਂ ਬ੍ਰੇਕਾਂ ਕਰਨੀਆਂ ਹੋਏ ਜਿੰਨੇ ਵੀ ਦੋ ਹਜ਼ਾਰ ਤੋਂ ਬਾਅਦ ਹੈ ਫਾਰਮ ਟਰੈਕ, ਤਾਂ ਇਹਦਾ ਬਹੁਤ ਲੰਬਾ ਕੰਮ ਹੁੰਦਾ ਜੀ। ਦੇਖੋ ਹੁਣ ਦੇਖੋ ਐਕਸਲ ਵੀ ਵੱਟ ਹੋਵੇ, ਪਹਿਲਾਂ ਤਾਂ ਐਕਸਲ ਫਿੱਟ ਹੋਣਗੇ, ਪਲੇਟਾਂ ਪਲੂਟਾਂ ਬੈਰਿੰਗ ਪੈ ਕੇ, ਫਿਰ ਇਹ ਬ੍ਰੇਕਾਂ ਜੀ। ਬ੍ਰੇਕਾਂ ਦਾ ਇਹਦਾ ਐਂ ਹੋ ਗਿਆ ਤਾਂ ਜੀ, ਇਹਦੇ 'ਚ ਆ ਗਿਆ ਤਾਂ ਜੀ ਪਾਣੀ। ਆਹ ਦੇਖੋ ਕਿੰਨਾ ਬੁਰਾ ਹਾਲ ਹੋਇਆ ਵਾ ਇੱਕ ਦਾ, ਇੱਧਰਲੀ ਸਾਈਡ ਵਾਲੇ ਬ੍ਰੇਕਾਂ ਵਾਲੀ ਸਾਈਡ ਦੇ ਪੈਡਲਾਂ ਵਾਲੇ ਪਾਣੀ ਆ ਗਿਆ ਤਾ ਜੀ। ਅਤੇ ਬੂਟ ਪਟ ਗਏ ਦੇ ਜੀ। ਉਹ ਬੂਟ ਆਪਾਂ ਨੇ ਇਹ ਬੂਟ ਹੈ ਜੀ, ਇਹਦੇ ਬੂਟ ਪਟ ਗਏ ਦੇ ਜੀ, ਇੱਧਰਲਾ ਵੀ ਪਰਲਾ, ਇਹ ਸੁੱਕੀਆਂ ਬ੍ਰੇਕਾਂ ਜੀ। ਅਤੇ ਇੱਧਰ ਘੱਟ ਤਾ ਜੀ ਪਾਣੀ ਅਤੇ ਇੱਧਰ ਜ਼ਿਆਦਾ ਤਾ ਜੀ। ਬਹੁਤ ਬੁਰਾ ਹਾਲ ਹੋਇਆ ਵਾ ਤਾ ਜੀ। ਦੇਖੋ ਹਜੇ ਤਾਂ ਆਪਾਂ ਨੇ ਸਫਾਈ ਕਰੀ ਹੈ, ਕੁਛ ਕਰਨੀ ਹੈ। ਅਤੇ ਜਿਹੜੀ ਆਪਣੀ ਪ੍ਰੈਸ਼ਰ ਪਲੇਟ ਤੀ ਇੱਧਰਲੀ, ਉਹ ਤਾਂ ਜਮਾਂ ਪੂਰੀ ਜਰ ਲੱਗ ਗਈ ਤੀ, ਜਮਾਂ ਖਤਮ ਹੋ ਗਈ। ਅਤੇ ਪਹਿਲੀ ਵਾਰ ਟਰੈਕਟਰ ਖੁੱਲ੍ਹਿਆ, ਦੇਖੋ ਚੈੱਕ ਨਟ ਇੱਕ ਟੱਕ ਮੈਂ ਹੀ ਲਾਇਆ, ਇਹਦੀ ਚਾਬੀ ਤਾਂ ਹੁੰਦੀ ਨਹੀਂ, ਵੱਡੇ ਚੈੱਕ ਨਟ ਹੈ ਅਤੇ ਟੱਕ ਲਾ ਕੇ ਖੋਲ੍ਹਦੇ ਹਾਂ। ਇਹ ਪ੍ਰੈਸ਼ਰ ਪਲੇਟ ਠੀਕ ਹੈ। ਅਤੇ ਇੱਕ ਆਪਾਂ ਮੰਗਾਈ ਹੈ ਫਿਰ ਨਵੀਂ, ਤੇ ਹੋਰ ਵੀ ਥੋੜ੍ਹੀ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਿੰਦੇ ਹਾਂ ਵੀ ਬਾਕੀ ਸਮਾਨ ਆ ਆਪਾਂ ਨੇ ਫਿਰ ਇੱਕ ਸਾਈਡ ਦੀਆਂ ਲੈਦਰ ਤਾਂ ਆਪ ਲਾ ਦੇਣੇ ਦੋ ਪਲੇਟਾਂ ਨੂੰ, ਅਤੇ ਇੱਕ ਸਾਈਡ ਦੀਆਂ ਆਪਾਂ ਨੇ ਨਵੀਆਂ ਪਾ ਦੇਣੀਆਂ ਜੀ ਡਿਸਕ ਪਲੇਟਾਂ ਇਹ ਪਈਆਂ ਦੋ, ਕਿਉਂਕਿ ਉੱਧਰਲੀ ਸਾਈਡ ਵਾਲੀਆਂ ਉਹਨਾਂ ਨੂੰ ਜਰ ਲੱਗ ਗਈ ਤੀ ਜਮਾਂ ਹੀ, ਜੇ ਪੱਟ ਕੇ ਲੈਦਰ ਲਾਉਂਦੇ ਤਾਂ ਟੁੱਟੀ ਜਾਣੇ ਤੇ ਲੈਦਰ ਜੋ ਝੰਡ ਕਰਨੇ ਤੇ। ਅਤੇ ਗੱਲਬਾਤ ਇਸ ਤਰ੍ਹਾਂ ਹੈ, ਇੱਕ ਖੋਲ੍ਹਿਆ ਵੀ ਇਹਦਾ ਪੰਪ, ਫਿਰ ਸਰਵਿਸ ਤਾਂ ਹੋ ਗਈ, ਫਿਲਟਰ ਲਾ ਤਿਆ ਵਾ ਤੇਲੇ ਪਾਉਣਾ, ਅਤੇ ਉਸ ਤੋਂ ਬਾਅਦ ਇਹਦੇ ਕਰਨੇ ਮੁਰਲੇ ਚੱਕੇ ਵੀ ਗਰੀਸ। ਅਤੇ ਇੱਕ ਹੋਰ ਹੋ ਗਿਆ ਜੀ, ਇਸ ਸਾਲ ਨਾ ਕਿਸਾਨਾਂ ਨਾਲ ਬਹੁਤ ਪਰਮਾਤਮਾ ਧੋਖਾ ਕਰ ਰਿਹਾ, ਕਿਤੇ ਤਾਂ ਪਾਣੀ ਉਹ ਚਲਾਇਆ ਪਿਆ ਜੀ, ਹੈਂ ਜੀ, ਜੀਰੀਆਂ ਡੁੱਬੀ ਵੀਆਂ ਪਰਾਂ ਹੋਰ ਜ਼ਿਲ੍ਹਿਆਂ 'ਚ, ਅਤੇ ਸਾਡੇ ਕਿੰਨੀ ਇੱਧਰ ਰੋਪੜ ਏਰੀਏ 'ਚ ਪੈ ਗਈ ਜੀ ਬਿਮਾਰੀ ਜੀਰੀ ਨੂੰ, ਕੋਈ ਧਾਨਾਂ ਨੂੰ ਕੋਈ ਬਿਮਾਰੀ ਪੈ ਗਈ, ਅਤੇ ਜਿਹਦੇ ਕਰਕੇ ਬਾਣੀ ਵੀ ਪੈ ਰਹੀ ਹੈ, ਇੰਨਾ ਵੀ ਆਪਣੇ ਅੱਠ ਕਿੱਲੇ ਬਾਣੇ ਆ ਛੇ, ਅਤੇ ਬਹੁਤ ਧੱਕਾ ਹੁੰਦਾ ਕਿਸਾਨਾਂ ਨਾਲ ਜੀ, ਦੇਖ ਨਹੀਂ ਹੁੰਦਾ ਕਈ ਵਾਰ, ਕਿਉਂਕਿ ਮੈਂ ਤਾਂ ਕਿਸਾਨਾਂ ਨਾਲ ਜੁੜਿਆ ਵਾਂ। ਹਾਂਜੀ ਹਾਂ, ਜਿਹੜੀ ਗੱਲ ਕਰ ਰਹੇ ਤੇ ਇੱਕ ਜੀ ਆਪਾਂ ਨੇ ਇਹਦਾ ਪੰਪ ਭੇਜਿਆ ਬਾਈ ਖੋਲ੍ਹ ਕੇ, ਪੰਪ ਅਜੇ ਆਇਆ ਨਹੀਂ ਅਤੇ ਉਹ ਲਾਉਣਾ। ਅੱਜ ਆਪਾਂ ਨੇ ਇਹਦੀਆਂ ਬ੍ਰੇਕਾਂ ਫਿੱਟ ਕਰਨੀਆਂ, ਕਰ ਤਾਂ ਕੱਲ੍ਹ ਦੇਣੀਆਂ ਤੀ, ਕੱਲ੍ਹ ਫਿਰ ਤੁਹਾਨੂੰ ਪਤਾ ਐਤਵਾਰ ਤਾਂ ਮੈਂ ਬਾਰਾਂ ਵਜੇ ਤੱਕ ਆਇਆ ਵੀ ਉਰੇ, ਫਿਰ ਇਹਦੇ ਬੈਰਿੰਗ ਨਹੀਂ ਦੇਈ ਆਏ, ਹੋਰ ਸਮਾਨ ਆ ਗਿਆ ਤਾਂ ਵੀ ਬੈਰਿੰਗ ਨਹੀਂ ਆਏ ਕਾਲਰਾਂ ਤੀ, ਫਿਰ ਉਰੇ ਤੇ ਬੈਰਿੰਗ ਤਾਂ ਲੈ ਲਏ, ਫਿਰ ਕਾਲਰਾਂ ਨਹੀਂ ਮਿਲੀਆਂ। ਹੁਣ ਕਾਲਰਾਂ ਅੱਜ ਕੱਲ੍ਹ ਲਿਆਏ ਮੁੱਲਾਂਪੁਰ ਤੋਂ, ਹੁਣ ਕਰਦੇ ਆਪਾਂ ਇਹਨਾਂ ਦੀ ਫਿਟਿੰਗ। ਮੈਂ ਸੋਚਿਆ ਵੀ ਦੋ ਚਾਰ ਮਿੰਟ ਦਾ ਬਲੌਗ ਆਪਾਂ ਆਪਣੇ ਸਬਸਕ੍ਰਾਈਬਰਾਂ ਨੂੰ ਦੇ ਦਈਏ, ਕਿਉਂਕਿ ਕਈ ਆਪਣੇ ਸਬਸਕ੍ਰਾਈਬਰ ਪੁੱਛਦੇ ਹੁੰਦੇ ਜਿਹੜੇ ਨਵੇਂ ਵੀ ਜੁੜੇ ਵੀ ਵੀਰ ਕਿਆ ਕੰਮ ਕਰਦੇ ਜਾਂ ਤੁਸੀਂ ਬਲੌਗ ਦਿੰਦੇ ਟਰੈਕਟਰ ਦਾ, ਹੁਣ ਕਿਆ ਕਰੀਏ ਜੀ। ਜੇ ਤਾਂ ਹੋਏ ਜੀ ਦੋ ਬੰਦੇ ਅਸੀਂ, ਫਿਰ ਮੈਂ ਨਾਲੇ ਕੰਮ ਵੀ ਕਰਦਾ ਦਿਖਾ ਦਈਏ, ਨਾਲੇ ਖੋਲ ਬੰਨ, ਨਾਲੇ ਕਹਿਣਾ ਉਹਦੇ ਕੈਮਰਾਮੈਨ ਵੀ ਚਾਹੀਦਾ ਕੋਈ ਗੱਲ। ਚਲੋ ਜਿੰਨਾ ਕੁ ਹੈ ਮੈਂ ਚੱਲੀ ਜਾਣਾ ਤੁਹਾਡੇ ਨਾਲ, ਤੁਹਾਨੂੰ ਕੋਈ ਨਾ ਕੋਈ ਬਲੌਗ ਦਊਂਗੇ। ਅਤੇ ਤੁਹਾਨੂੰ ਪਤਾ ਹੀ ਵੀ ਅਸੀਂ ਕੱਲ੍ਹ ਮੂ ਬਣਾ ਰਹੇ ਤੇ ਮਨ ਵੀ ਚਲੋ ਘੁੰਮ ਆਉਂਦੇ ਕਿਤੇ ਜਾਂ ਮੱਥਾ ਟੇਕ ਆਉਂਦੇ, ਨਾਲੇ ਘੁੰਮ ਫਿਰ ਆਉਂਦੇ, ਉਹ ਫਿਰ ਜਾ ਨਹੀਂ ਤਾਂ ਹੀ ਹੋਇਆ। ਦੇਖੋ ਟੀਫਨ ਆ ਗਿਆ ਮੇਰਾ ਲੰਚ ਬਾਕਸ, ਮਹਾਰਾਜ ਸੱਚੇ ਪਾਤਸ਼ਾਹ ਸੁੱਖ ਰੱਖੀ। ਲੱਗੇ ਜੀ ਕੰਮ ਸ਼ੁਰੂ ਕਰਨ। ਅਤੇ ਆਪਾਂ ਨਾ ਹੁਣ ਪਹਿਲਾਂ ਤਾਂ ਇਹ ਦੋ ਹੀ ਐਕਸਲ ਕੱਪ ਠੋਕੇ ਵੇ ਨਵੇਂ ਬੈਰਿੰਗ, ਅਤੇ ਹੁਣ ਕਾਲਰਾਂ ਪੈਣੀਆਂ ਤੀਆਂ ਉਹ ਪਲੇਟਾਂ ਦੇ ਪਿੱਛੇ, ਇਹ ਸੀਲ ਵਾਲੀਆਂ ਜੀ। ਇਹ ਸੀਲ ਦੇ ਉੱਪਰ ਨਾ ਜਿਹੜੀ ਪਲੇਟ ਉਹ ਚੜ੍ਹਨੀ ਆ ਹੁਣ, ਉਹਦੇ ਵਿੱਚ ਨਾ ਕਾਲਰ ਦੇਤੀ ਉਹਨਾਂ ਨੇ ਵੀ ਕਾਲਰ ਤਾਂ ਦਈਏ ਵੀ ਇਹ ਘਸ ਜਾਂਦਾ ਇੱਧਰ ਨੂੰ ਪਾਣੀ ਪੈ ਕੇ ਨਾ ਗਾਰਾ ਪੈ ਕੇ ਘਸੀ ਜਾਂਦੇ, ਤਾਂ ਉਹ ਕਹਿੰਦੇ ਕਾਲਰ ਕੱਢੋ ਚੇਂਜ ਕਰ ਲਓ, ਸਾਈਜ਼ ਫੇਰ ਰੀਨਿਊ ਹੋ ਜਾਣਾ। ਤਾਂ ਇਹ ਚੱਕਰ ਤਾਂ ਜੀ। ਲਓ ਜੀ ਹੁਣ ਲੱਗੇ ਆਪਾਂ ਸ਼ੁਰੂ ਕਰਨ। ਅਤੇ ਬਾਕੀ ਇਹ ਪੱਟੇ ਨਹੀਂ ਹੋਏ ਕਿਉਂਕਿ ਪਹਿਲੀ ਵਾਰ ਖੁੱਲ੍ਹਿਆ ਇਹ ਟਰੈਕਟਰ ਹੈ ਜੀ, ਤਿੰਨ ਮਾਡਲ, ਦੋ ਹਜ਼ਾਰ ਤਿੰਨ ਮਾਡਲ, ਅਤੇ ਜਿਹਦੇ ਕੋਲ ਹੈ ਤਾਂ ਉਹਦੇ ਪਰ ਚਲਾਈ ਬਹੁਤ ਘੱਟ ਤੀ, ਜੇ ਉਹਨਾਂ ਕੰਮ ਕਰਨਾ ਕਰਕੇ ਖੜ੍ਹਾ ਦੇਣਾ ਨਾ, ਉਹਨਾਂ ਕਦੀ ਇਹਦੀ ਸਰਵਿਸ ਨਾ, ਪੰਪ ਵੀ ਪਹਿਲੀ ਵਾਰ ਖੁੱਲ੍ਹਿਆ ਅਤੇ ਐਕਸਲ ਵੀ ਪਹਿਲੀ ਵਾਰ ਖੁੱਲ੍ਹੇ ਹੈ, ਅਤੇ ਜਿਹਦੇ ਕਰਕੇ ਹੀ ਫਿਰ ਸਾਨੂੰ ਇਹ ਕਰਾਲੀ ਪ੍ਰੈਸ ਪਰ ਪਟਾਉਣੇ ਪਏ ਜੀ, ਨਹੀਂ ਤਾਂ ਅਸੀਂ ਉਲਟਾ ਕਰਕੇ ਮਾਰਦੇ ਦੋ ਵਾਰੀ ਚੱਕ ਕੇ ਜਦੀ ਪੜ ਜਾਂਦਾ ਐਕਸਲ, ਸਟੈਂਡਰਡ ਹੀ ਹੁੰਦੇ ਸਾਈਜ਼। ਪਰ ਇਹ ਹੁਣ ਤੁਹਾਨੂੰ ਪਤਾ ਜਰ ਜੁਰ ਪੈ ਗਈ ਤੀ ਜੀ, ਬੜਾ ਕੰਮ ਖਰਾਬ ਹੋ ਗਿਆ ਤਾ ਜੀ। ਚਲੋ ਫਿਰ ਵੀ ਲੋਟ ਆ ਗਿਆ। ਲਓ ਜੀ ਹੁਣ ਮੈਂ ਫਿਟਿੰਗ ਲੱਗਿਆ ਕਰਨ, ਉਹ ਬੂਟ ਤਾਂ ਪਾਤੇ ਆਪਾਂ ਨੇ। ਅਤੇ ਟਾਈਮ ਹੋ ਰਿਹਾ ਜੀ ਸਾਢੇ ਨੌ ਦਾ, ਤੇ ਆਪਾਂ ਆ ਜੰਨੇ ਹੁਣ ਅੱਠ ਸਾਢੇ ਅੱਠ ਵਜੇ ਦੁਕਾਨ ਤੇ, ਕਰਨ ਨੂੰ ਛੱਡ ਕੇ ਸਾਢੇ ਅੱਠ ਸਕੂਲ 'ਚ ਵੱਜਦੀ ਦੁਕਾਨ। ਤੇ ਸਾਰਾ ਦਿਨ ਅੱਜ ਉਰੀ ਲਾਣਾ ਆਪਾਂ ਨੇ, ਕਿਉਂਕਿ ਇਹਦਾ ਬ੍ਰੇਕਾਂ ਦਾ ਕੰਮ ਬਹੁਤ ਹੈ। ਇੱਕ ਆਣਾ ਆਉਣਾ ਜੀ ਅੱਜ ਆਪਣੇ ਕੋਲ ਪੈਂਤੀ ਸੱਤ ਸੌ ਪੈਂਤੀ, ਕੱਲ੍ਹ ਪੁੱਛ ਕੇ ਗਏ ਤੇ ਜੀ, ਤੇ ਉਹ ਆਊਗਾ ਦਸ ਕੁ ਵਜੇ।
ਕਿੰਨਾ ਮੀਂਹ ਆ ਗਿਆ।
ਲਓ ਜੀ, ਅੱਜ ਸਾਡੇ ਕੋਲ ਟਾਈਮ ਵੀ ਬਹੁਤ ਘੱਟ ਹੈ ਜੀ, ਕਿਉਂਕਿ ਅੱਠ ਵੱਜ ਕੇ ਵੀਹ ਮਿੰਟ ਹੋ ਗਏ। ਮੀਂਹ ਬਹੁਤ ਪੈ ਰਿਹਾ ਜੀ, ਰੁਕ ਰੁਕ ਕੇ ਜਾ ਰਹੇ ਹਾਂ, ਮੂਹਰੇ ਕੁਛ ਦਿਖਦਾ ਹੀ ਨਹੀਂ, ਇੰਨਾ ਮੀਂਹ ਲਗਾਤਾਰ ਪੈ ਰਿਹਾ। ਤੇ ਚੱਕਰ ਐ ਤਾਂ ਵੀ ਛੁੱਟੀ ਵੀ ਕਰਾ ਲੈਂਦੇ, ਪਰ ਅੱਜ ਜੱਸ ਕਰਨ ਦਾ ਪੇਪਰ ਵੀ ਹੈ ਜੀ, ਮੇਨ ਗੱਲ। ਪਰ ਐ ਨਾ ਜੀ, ਛੁੱਟੀ ਵੀ ਕਾਹਤੋਂ ਕਰਾਣੀ ਹੈ, ਮੀਂਹ ਦਾ ਕਿਆ ਪਤਾ ਜੱਸ ਕਰਨ ਹੁਣ ਪੈ ਕੇ ਉਹਦੇ ਬਾਅਦ ਮੁੜ ਕੇ ਸਾਰਾ ਦਿਨ ਨਾ ਪਵੇ, ਹਨੀ।
ਹੂੰ
ਐਂ ਵੀ ਤੈਨੂੰ ਸਕੂਲ ਪਹੁੰਚਾਵਾਂ ਹੌਲੀ ਹੌਲੀ। ਵੈਸੇ ਲੇਟ ਤਾਂ ਹੈਗੇ ਅੱਜ ਆਪਾਂ।
ਕੁਛ ਨਹੀਂ ਹੁੰਦਾ, ਮੈਂ ਮੈਡਮ ਨੂੰ ਕਹਿ ਦੂੰਗਾ ਜੀ ਬਹੁਤ ਮੀਂਹ ਤਾਂ।
ਆਹ ਦੇਖੋ ਜੀ, ਜਿਹੜੀ ਆਪਾਂ ਗੱਲ ਕਰਦੇ ਆਂ ਜੀ ਵੀ ਸਾਡੇ ਇੱਧਰ ਜ਼ਿਆਦਾਤਰ ਅਵਾਰਾ ਪਸ਼ੂਆਂ ਨੇ ਬਹੁਤ ਚੱਕਰ ਪਾਇਆ ਵਾ। ਦੇਖੋ ਇਹ ਖੜਿਆ ਇੱਕ ਉੱਧਰ, ਮੂਹਰੇ ਕੁਝ ਦਿਖ ਨਹੀਂ ਰਿਹਾ ਜੇ ਕਿਤੇ ਸੜਕ ਦੇ ਗੱਭੇ ਹੁੰਨੇ ਵੀ ਤਿੰਨ ਤਿੰਨ ਚਾਰ ਚਾਰ ਹੈ ਜੱਸ ਕਰਨਾ। ਉਹਦਾ ਕਿਆ ਬਣਿਆ ਜੱਸ ਕਰਨ, ਜਿਹੜਾ ਆਪਣਾ ਸੈਣੀ ਮਾਜਰਾ ਹੈ, ਕਿਸਾਨ ਨੇ ਬੰਦਾ ਮਾਰਿਆ ਤਾਂ ਕਹਿੰਦੇ ਉਹ ਤਾਂ ਕੋਮਾ 'ਚ ਚਲੇ ਗਿਆ ਹਨੀ, ਸਿਰੇ ਭੰਨ ਤੇ ਆ ਜੀ ਉਹਨੇ।
ਹਾਂ।
ਲਓ ਜੀ, ਮੈਕਸ ਵਿੱਚ ਆ ਗਏ ਆਪਾਂ, ਤਕਰੀਬਨ ਤਕਰੀਬਨ ਆਪਾਂ ਨੇ ਕ੍ਰੋਸ ਕਰ ਦੇਣੀ, ਮੈਕਸ ਦਾ ਕ੍ਰੋਸਿੰਗ ਹੈ, ਬਸ ਸਕੂਲ ਲੰਘ ਗਏ। ਤੇ ਅੱਗੇ ਬਹੁਤ ਔਖਾ ਜੀ ਆਪਾਂ ਨੂੰ, ਕਿਉਂਕਿ ਮੀਂਹ ਬਹੁਤ ਤੇਜ਼ ਹੈ।
ਅੱਗੇ ਪਹਿਲੇ ਪਹਿਲੇ ਗੇਰ ਮੈਂ ਆਪ ਰੇਸ ਨਾ ਦੇਈ।
ਇੱਕ ਮੀਂਹ ਬਹੁਤ ਤੇਜ਼ ਹੈ ਜੀ, ਨੰਬਰ ਦੋ ਜੀ ਕੰਦਰ ਤੇ ਨਾ ਭਾਫ ਜੀ ਹੋ ਜਾਂਦੀ ਹੈ, ਜਿਕਣਾ ਏਸੀ ਵੀ ਲਾਇਆ ਵਾ। ਪਰ ਹੁਣ ਕਰਿਆ ਕੀ ਆ ਜੀ, ਜਾਣਾ ਤਾਂ ਪੈਣਾ ਕਿਉਂ ਜ਼ਰੂਰੀ ਹੈ ਜੀ। ਜੱਸ ਕਰਨ ਦੇ ਟੈਸਟ ਚੱਲ ਰਹੇ ਜੀ। ਇਹ ਦੇਖੋ ਇੱਧਰ ਡਿਵਾਈਡਰ ਕਿੰਨਾ ਸੋਹਣਾ ਬਣ ਗਿਆ, ਜਿਹੜਾ ਮੀਂਹ ਪੈ ਰਿਹਾ ਨਾ ਜੱਸ ਕਰਨ, ਇਹਨਾਂ ਨੇ ਐਨ ਹੋ ਜਾਣਾ ਫੁੱਲਾਂ ਨੂੰ, ਐਨਾਂ ਨੂੰ ਨਹੀਂ ਦਿਖਣਾ ਕੁਛ ਵੀ, ਮੂਹਰੇ ਤੇ ਹੀ ਦਿਖਾ ਆਹ ਏ ਜਿਹੜਾ ਇੱਧਰ
ਦਿਖਣਾ ਹੀ ਨਹੀਂ ਕੁਛ।
ਸਾਹਮਣੇ ਦੇਖੋ ਜੀ। ਹੁਣ ਹੁਣ ਥੋੜਾ ਜਿਹਾ ਘਟਿਆ ਜੀ ਮੀਂਹ, ਨਹੀਂ ਮੀਂਹ ਬਹੁਤ ਆ ਗਿਆ ਤਾਂ ਜੀ, ਦਿਖੇ ਨਹੀਂ ਤਾਂ ਹੀ ਰਿਹਾ ਮੂਹਰੇ। ਇੱਕ ਵਾਰ ਤਾਂ ਜੱਸ ਕਰਨ ਮਨ ਐ ਕਰਿਆ ਵੀ ਰੁਕ ਜੀ ਹੈ ਨਾ, ਪਰ ਟਾਈਮ ਨਹੀਂ ਹੈ ਆਪਣੇ ਕੋਲ। ਇਹ ਆ ਗਿਆ ਜੀ ਪੁਲ ਵਾਲਾ ਰਸਤਾ, ਇਹ ਵੀ ਅੱਜ ਬਹੁਤ ਖਰਾਬ ਹੋਇਆ ਵਾ ਹੋਣਾ। ਕੱਲ ਵੀ ਪੈ ਲਿਆ ਨਾ ਜੀ ਇੱਕ ਵਾਰ ਮੀਂਹ, ਬਾਰਾਂ ਕੁ ਵਜੇ ਤੇ ਲੈ ਗਿਆ ਜੀ, ਸਾਢੇ ਬਾਰਾਂ ਇੱਕ ਵਜੇ ਪੂਰਾ ਮੀਂਹ ਪਿਆ। ਪਰ ਕਰੀਏ ਕਿਆ, ਜੱਸ ਕਰਨ ਤੇਰਾ ਸਕੂਲ ਦਾ ਵੀ ਜ਼ਰੂਰੀ ਹੈ ਨਾ। ਉਹ ਮੈਂ ਕਹਿੰਦਾ ਨਹਿ- ਨਦੀ 'ਚ ਪਾਣੀ ਵੀ ਆਇਆ ਵਾ ਹੋਊਗਾ ਇਹਦੇ 'ਚ, ਕਿਉਂਕਿ ਕੱਲ ਮੀਂਹ ਪਿਆ ਤੇ ਅੱਜ ਸਵੇਰ ਦਾ ਹਿਮਾਚਲ ਪੈ ਰਿਹਾ। ਉਹ ਦੇਖੋ ਆਈ ਵੀ ਆਈ ਨਦੀ ਸਾਹਮਣੇ, ਉਧਰ ਨੂੰ ਦਿਖਾਓ ਕਰਕੇ, ਉਹ ਦਿਖੇ ਨਹੀਂ ਰਿਹਾ ਜੀ ਕੁਛ ਵੀ। ਮੂਹਰੇ ਦੇਖ ਐਮਾ ਐਮਾ ਦੇਖ।
ਚਲੋ ਤੁਹਾਨੂੰ ਮਿਲਦੇ ਆ ਫਿਰ।
ਚਲੋ ਅੱਗੇ ਮਿਲਦੇ ਜੀ ਹੁਣ। ਕਿੰਨਾ ਪਾਣੀ ਦਾ ਜੀ ਪਿੱਛਾਂ ਆ ਗਿਆ, ਉਹ ਦੇਖੋ ਜੀ ਰੋਡ ਤੇ।
ਨਾ ਪਾਣੀ।
ਇੱਧਰ ਵੀ ਸੋਹਣਾ ਮੀਂਹ ਬਰਾਬਰ ਹੈ ਜੀ ਸਾਰੇ ਕਿਤੇ ਇਹ ਜੀ। ਹਾਂ, ਆਪਾਂ ਪਹੁੰਚ ਗਏ ਜੀ ਬਲਾਕ ਸਿਆਲਵੇ ਵਾਲੇ ਰਸਤੇ ਨੂੰ ਮੁੜਨਾ ਆਪਾਂ ਨੇ। ਇਹ ਸਿੱਧਾ ਜਾ ਰਿਹਾ ਜੀ ਕਰਾਲੀ।
ਕਿਉਂਕਿ ਦੇਖੋ ਮੀਂਹ ਪੈ ਰਿਹਾ ਤਾਂ ਟ੍ਰੈਫਿਕ ਵੀ ਹੈ, ਤਾਂ ਬਹੁਤ ਧਿਆਨ ਨਾਲ ਚੱਲਣਾ ਆਪਾਂ ਨੇ। ਸਾਡਾ ਟਾਈਮ ਤਾਂ ਹੋ ਲਿਆ ਜੀ, ਸਾਢੇ ਅੱਠ ਹੋ ਲਏ ਪੂਰੇ।
ਤੀਹ ਹੋ ਗਏ, ਅੱਠ ਦੀ।
ਇੱਕ ਹੋਰ ਹੈ ਨਾ ਜੀ, ਜਿੱਕਣਾ ਮੋਟਰਸਾਈਕਲ ਜਾ ਰਹੇ ਨਾਲ ਨਾਲ ਆਪਾਂ ਗੱਡੀ ਵੀ ਹੌਲੀ ਚਲਾਣਾ ਚਲਾਉਣੀ ਚਾਹੀਦੀ ਸਾਨੂੰ, ਕਿਉਂਕਿ ਜਦੋਂ ਪਾਣੀ ਦਾ ਕੋਈ ਟੋਆ ਆਉਂਦਾ ਨਾ, ਫਿਰ ਇਹਨਾਂ ਦੇ ਉੱਪਰ ਵੱਜਦਾ ਮੋਟਰਸਾਈਕਲ ਸਕੂਟਰ ਵਾਲਿਆਂ ਦੇ ਉੱਪਰ, ਉਹ ਵੀ ਗਲਤ ਹੈ ਜੀ, ਹੈ ਕਿ ਨਹੀਂ ਕਰਨ? ਇੱਥੇ ਹੁਣ ਦੇਖੋ ਇਹ ਰਸਤਾ ਸਾਰਾ ਟੁੱਟਿਆ ਵਾ ਤਕਰੀਬਨ। ਆਪਾਂ ਨੇ ਜਮਾ ਚੱਲ ਜਿੱਥੇ ਤੀਹ ਹੋ ਗਏ, ਸਾਢੇ ਅੱਠ ਵੀ ਹੋ ਲਏ, ਦੋ ਮਿੰਟ ਹੋਰ ਸਹੀ, ਉੱਪਰ ਜਾਣਾ ਆਰਾਮ ਤੇ। ਆ ਆ ਗਿਆ ਜੀ ਆਪਣੀਆਂ ਦੁਕਾਨਾਂ, ਬੱਲਾ ਬੱਲਾ ਪੰਤਾਲੇ ਐਨ ਚੱਲ ਰਹੇ ਨੇ। ਰਸਤਾ ਵੀ ਬਹੁਤ ਖਰਾਬ ਆ, ਬੱਲਾ ਬੱਲਾ ਕਿੱਡਾ ਤਕੜਾ ਟੋਆ ਜਿਹਾ ਪੈ ਗਿਆ। ਤੇ ਜੱਸ ਕਰਨ ਉੱਥੇ ਜਾਂ ਸਕੂਲ ਕੋਲ ਹੁਣ ਆਪਾਂ ਨੇ ਗੱਡੀ ਰੋਕ ਕੇ ਉਤਰਨਾ ਏ। ਦਮਾ ਦਮ ਬੈਗ ਮੈਂ ਤੈਨੂੰ ਫੜਾਉਂਗਾ, ਮੱਲਕ ਦੇ ਕੇ ਨਾ ਇੱਧਰ ਤੋਂ ਹੋ ਕੇ ਸਿੱਧਾ ਉੱਥੇ ਜਾਣਾ, ਕਿਤੇ ਰੁਕਣਾ ਨਹੀਂ ਰਸਤੇ 'ਚ, ਸਿੱਧਾ ਆਪਣਾ ਕਲਾਸ 'ਚ ਜਾਣਾ। ਲਓ ਜੀ ਦੇਖੋ, ਵਾਹ।